ਜੋੜੋ ਜੋੜੋ, ਮੈਨੂੰ ਲੱਗਦਾ ਅਵਤਾਰ ਹੋਣੀ ਫਿਰਦੇ ਆ ਫੌਜੀ। ਆ ਗਈ ਬਾਈ। ਅਪ ਪੂਰੇ ਹੀ ਬਾਈ ਸੈਕਿੰਡ ਆ ਬਾਈ ਜੀ, ਪੂਰੇ ਹੀ ਬਾਈ ਸੈਕਿੰਡ ਆ। ਇਹ ਆ ਬਾਈ ਜੀ ਪਾਲਾ ਸਿੰਘ ਜੀ ਘਲਾਲ, ਡੀਜੇ ਸ਼ੇਰਗਿੱਲ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਅਵਤਾਰ ਸਿੰਘ ਜੀ ਘਲਾਲ, ਫੌਜੀ ਨਾਗਰਾ, ਡੀਸੀ ਨਾਗਰਾ, ਰਾਜੂ ਸਰਹਾਲਾ, ਮੇਜਰ ਬਿਹਾਲਾ, ਅੰਗਰੇਜ਼ ਭੱਜਿਆ ਤੇ ਉੱਪਰਲੇ ਪਾਸੇ ਤਾਰਾ ਸਿੰਘ ਦੌਧਰ, ਹਰਵਿੰਦਰ ਸਮਾਣਾ, ਬੱਗਾ ਸਮਾਣਾ, ਸੋਹਣੀ ਸਮਾਣਾ। ਟੈਂਟ ਅੱਜ ਵੀ ਉੱਡਣਗੇ ਉਧਰੋਂ ਅੰਗਰੇਜ਼। ਓਹ ਹੋ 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 ਹੋਏ ਓਏ ਰੱਬਾ, ਓਏ ਰੱਬਾ, ਚੜ ਗਓ ਬਾਈ ਜੀ, ਭੱਜ ਕੇ ਜਾਓ ਪੱਲਿਆ, ਭੱਜ ਕੇ ਜਾਓ, ਭੱਜ ਕੇ ਬਾਲ ਰਾਹ ਨੂੰ ਪੈ ਗਏ, ਸੜਕ ਨੂੰ ਪੈ ਗਏ, ਭੱਜ ਕੇ ਜਾਓ। ਅੰਗਰੇਜ਼ ਹੋਣੀ ਪੈ ਗਏ, ਸੜਕ ਨੂੰ ਭੱਜ ਕੇ ਜਾਓ ਬੱਲੇ। ਉਹ ਟੈਂਟ ਦਾ ਸਿਰ 'ਚ ਵੱਜੇ ਓਏ ਭਾਈ, ਅੱਜ ਫੇਰ ਉੱਡੂਗਾ। ਓ ਬਾਈ ਜੀ ਓਏ, ਟੈਂਟ ਦਾ ਟੈਂਟ ਦਾ ਸਿਰ ਤੇ ਨਾ ਵੱਜੇ, ਗਲੀ ਨਾ ਹੋ ਜਵੇ।
ਫਰਸ਼ ਭਰੇ ਹੋਏ ਆ ਤੂੰ ਵਿੱਚ ਆਏ ਨਾ।